ਅੱਜ ਆਪਾਂ ਅੱਜ ਖੇਲਣਾ ਵੀ ਸੀ, ਸ਼ੁਰੂਆਤ ਕਰਨੀ ਸੀ ਕਬੱਡੀ ਦੀ। ਬਟਾਲੇ ਗਰਾਊਂਡ ਸੀ ਬਹੁਤ ਹਾਰਡ, ਤੁਸੀਂ ਦੇਖਿਆ ਹੀ ਆ ਭਰਾਵਾਂ ਨੇ ਸਾਰਿਆਂ ਨੇ। ਇੱਕ ਤਾਂ ਫਤਿਹ ਦਾ ਮੈਚ ਪਹਿਲਾਂ ਸੀ, ਉਹ ਬੈਕ ਥੱਲੇ ਲੱਗ ਲੱਗ ਥੋੜਾ ਜਿਹਾ ਮਣਕਾਂ ਨੂੰ ਪ੍ਰੋਬਲਮ ਆ ਗਈ ਸੀ, ਮਤਲਬ ਲੱਤ ਦੇ ਪਿੱਛੇ ਦੀ ਦਰਦ ਜਾਣ ਲੱਗ ਗਿਆ ਸੀ ਅੱਡੀ 'ਚ ਨੂੰ। ਉਹ ਚਾਰ ਪੰਜ ਦਿਨ ਰੈਸਟ ਰੱਖੀ ਆ, ਦੋ ਕੁ ਦਿਨ ਖਿੱਚ ਵੀ ਪਾਈ ਰੱਖੀ ਆ ਡਾਕਟਰ ਨੇ, ਤੇ ਫੇਰ ਮਨਾ ਕਰਤਾ ਸੀ। ਫੇਰ ਇੱਕ ਦੋ ਦਿਨ ਬਾਅਦ ਉਦੋਂ ਦਿਖਾ ਕੇ ਆ ਗਏ ਸੀ ਅਸੀਂ। ਫੇਰ ਅੱਬੂਵਾਲ ਖੇਡੇ ਸੀ, ਅੱਬੂਵਾਲ ਫੇਰ ਉਹ ਚੀਜ਼ ਹੋ ਗਈ। ਹਾਂ, ਫੇਰ ਅਸੀਂ ਗਏ ਡਾਕਟਰ ਦੇ, ਉਹਨਾਂ ਨੇ ਫੇਰ ਦੋ ਖਾਨੀ ਤਿੰਨ ਦਿਨ ਖਿੱਚ ਪਾਈ ਆ। ਫੇਰ ਉਦੋਂ ਬਾਅਦ ਉਹਨਾਂ ਨੇ ਸਾਨੂੰ ਦਸ ਬਾਰਾਂ ਦਿਨ ਦੀ ਰੈਸਟ ਦੱਸੀ ਸੀ, ਹਨਾ। ਹੁਣ ਇਹੀ ਕਾਰਨ ਸੀ ਬਈ ਆਪਣੀ ਟੀਮ ਅੱਜ ਨਹੀਂ ਖੇਡੀ। ਹੱਥ ਬੰਨ੍ਹ ਕੇ ਅਸੀਂ ਸੌਰੀ ਫੀਲ ਕਰਦੇ ਆ ਜਿਹੜੇ ਭਰਾਵਾਂ ਦਾ। ਚਲੋ ਆਪਾਂ ਕਬੱਡੀ ਖੇਡਣੀ ਆ, ਕਬੱਡੀ ਲਈ ਤਿਆਰ ਕੀਤਾ, ਕ- ਕਬੱਡੀ ਹੁਣ ਤੋਂ ਕਬੱਡੀ ਖੇਡਦੇ ਹੀ ਆਏ ਆ, ਠੀਕ ਆ ਜੀ। ਇਹ ਤਾਂ ਹੈ ਨਹੀਂ ਵੀ ਕਬੱਡੀ ਨਹੀਂ ਖੇਡਣੀ। ਤੇ ਕੋਈ ਗੱਲ ਨਹੀਂ, ਮਹਾਰਾਜ ਨੇ ਹਫਤਾ ਦਸ ਦਿਨ ਦਿੱਤੇ ਆਪਾਂ ਨੂੰ ਡਾਕਟਰ ਨੇ। ਹਫਤੇ ਦਸ ਦਿਨ ਬਾਅਦ ਆਪਣੀ ਟੀਮ ਮਹਾਰਾਜ ਦੀ ਕਿਰਪਾ ਨਾਲ ਪੂਰਾ ਫਿੱਟ ਕਰਕੇ, ਦੇਖੋ ਜੇ ਅੱਜ ਆਪਾਂ ਖੇਡ ਲੈਂਦੇ, ਦੋ ਢਾਈ ਮਹੀਨੇ ਆਪਣਾ ਪਲੇਅਰ ਇੰਜਰ ਹੋ ਜਾਂਦਾ, ਬਹਿ ਜਾਂਦਾ, ਇਹ ਕੋਈ ਬਾਹਲੀ ਸਿਆਣਪ ਵਾਲੀ ਗੱਲ ਨਹੀਂ, ਠੀਕ ਆ। ਆਪਣਾ ਜੌਬ ਹੀ ਇਹ ਆ, ਪਹਿਲਾਂ ਸਰੀਰ ਠੀਕ ਰੱਖੋ, ਮੈਚ ਤੋਂ ਬਾਅਦ ਜਾਣੀ ਆਪਣੀ ਇਹੀ ਆ ਪ੍ਰਾਇਓਰਟੀ। ਕੋਈ ਨਹੀਂ, ਚਲੋ ਆ ਆ ਮਹੀਨੇ ਦੇ ਆਪਣੇ ਕੋਲ ਅਠਾਰਾਂ ਬਈ ਜਨਵਰੀ ਦੇ ਆਪਾਂ ਪਹਿਲੇ ਹਫਤੇ ਮਹਾਰਾਜ ਸੁੱਖ ਰੱਖੇ ਹਨਾ ਕਰਾਂਗੇ, ਮਹਾਰਾਜ ਕਿਰਪਾ ਕਰਨ ਇਹਦੀ ਇੰਜਰੀ ਲੋਟ ਹੋ ਜੇ। ਜੋਤ ਦੇ ਵੀ ਗੋਡੇ ਨੂੰ ਥੋੜੀ, ਉਹਦੇ ਮੈਂ ਉਹਦੇ ਵੀ ਤੁਹਾਨੂੰ ਦੱਸੀ ਬਈ ਉਹਦੇ ਵੀ ਪ੍ਰੋਬਲਮ ਆਈ ਹੋਈ ਹੈ ਥੋੜੀ ਜਿਹੀ, ਹਨਾ। ਫਿਰ ਥੋੜੀ ਥੋੜੀ ਚੀਜ਼ ਵੱਧ ਜਾਂਦੀ ਆ ਉਹ, ਹਨਾ। ਹੁਣ ਆਪਣਾ ਸਾਰਾ ਸੀਜ਼ਨ ਪਿਆ ਵਾ ਤੇ ਗਾਹਾਂ ਬਾਹਰਲਾ ਸੀਜ਼ਨ ਸਟਾਰਟ ਹੋ ਜਾਣਾ। ਤੇ ਇੱਕ ਸਾਨੂੰ ਖੁਸ਼ਖਬਰੀ ਆ ਬਹੁਤ ਬਹੁਤ ਬਈ ਆਪਣੇ ਤਿੰਨ ਪਲੇਅਰਾਂ ਦੇ ਯੂਰਪ ਦੇ ਪੇਪਰਾਂ ਦਾ ਹੋ ਗਿਆ, ਤੇ ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਗੱਲ। ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਕੋਟ ਕੋਟ ਮਹਾਰਾਜ ਦਾ ਧੰਨਵਾਦ। ਤੇ ਇਹੀ ਬੇਨਤੀ ਆ, ਕਮੈਂਟ ਬਹੁਤ ਆ, ਚਲੋ ਉੱਥੇ ਲਾਈਵ ਦੇਖਦੇ ਸੀ, ਵਧੀਆ ਭਰਾ ਜਿਹੜੇ ਪਿਆਰ ਕਰਦੇ ਆ ਉਹਨਾਂ ਦਾ ਕੋਟ ਕੋਟ ਧੰਨਵਾਦ, ਕੋਟ ਕੋਟ ਧੰਨਵਾਦ। ਵੀਰੇ ਠੋਕ ਵਜਾ ਕੇ ਡੇਟ ਦਵਾਂਗੇ ਹੁਣ, ਉਹੀ ਡੇਟ ਨੂੰ ਅੱਗੇ ਨਾ ਪਿੱਛੇ ਹੁਣ ਨਹੀਂ ਕਰਦੇ। ਬਸ ਆਹ ਜੋ ਵੀ ਇਹ ਕੋਈ ਸਾਡੇ ਵੱਲੋਂ ਤਾਂ ਕੋਈ ਗਲਤੀ ਨਹੀਂ ਹੈਗੀ ਇਹ, ਹਨਾ। ਹੁਣ ਇਹਦੀ ਬਾਡੀ ਨਹੀਂ ਇਹਦੀ ਨਹੀਂ ਸਹੀ, ਜੋਧ ਦਾ ਗੋਡਾ ਨਹੀਂ ਸਹੀ ਸੀ ਵੀ ਜੇ ਦੋਨੇ ਸਾਡੇ ਰੇਡਰ ਤੇ ਜਾਫੀ ਸਾਈਡ ਤੇ ਹੋ ਜਾਣਗੇ ਫੇਰ ਤਾਂ ਸਾਰਾ ਸਾਲ ਬਹਿਣਾ ਪੈ ਜੂ, ਹਨਾ। ਇਹੀ ਬੇਨਤੀ ਆ ਵੀ ਸਾਨੂੰ ਅੰਡਰਸਟੈਂਡ ਕਰੋ, ਭਰਾ ਬਣ ਕੇ ਸਾਡਾ ਸਾਥ ਦਿਓ, ਠੀਕ ਆ ਜੀ। ਤੁਹਾਡੇ ਲਈ ਆ ਹਰ ਟਾਈਮ ਗਰਾਊਂਡ ਤਿਆਰ। ਵਾਹਿਗੁਰੂ ਜੀ ਕਾ ਖਾਲਸਾ।